ਕਿ ਜਿਹੜਾ ਭਗਵੰਤ ਮਾਨ ਹੈ, ਭਗਵੰਤ ਮਾਨ ਨੇ ਤੇ ਹੁਣ ਇੱਕੋ ਗੱਲ ਫੜ ਲਈ ਹੈ ਕਿ ਮੇਰਾ ਸਾਲ ਡੇਢ ਟਪਾ ਦਿਓ, ਮੇਰੇ ਕੋਲ ਜਿੱਥੇ ਮਰਜ਼ੀ ਦਸਤਖਤ ਕਰਾ ਲਓ। ਮੈਂ ਤੁਹਾਨੂੰ ਇੱਕ ਬੜਾ ਇੰਟਰਸਟਿੰਗ ਚੀਜ਼ ਦੱਸਣ ਲੱਗਾ। ਜਿਹੜੇ ਦਿੱਲੀ ਦੇ ਧਾੜਵੀ ਆਏ ਨੇ, ਹੁਣ ਭਗਵੰਤ ਦੀ ਜਗ੍ਹਾ ਤੇ ਰੋਲ ਸਾਰੀਆਂ ਟਰਾਂਸਫਰਸ ਜਿਹੜੀਆਂ ਨੇ, ਬਿਊਰੋਕਰੈਟਿਕ ਟਰਾਂਸਫਰਸ, ਪੁਲਿਸ ਦੀਆਂ ਟਰਾਂਸਫਰ ਵੈਭਵ ਕੁਮਾਰ ਕਰ। 8 ਤੋਂ 10 ਮਹਿਕਮੇ ਮਨੀਸ਼ ਸਿਸੋਦੀਆ ਸਾਹਿਬ ਥੱਲੇ ਨੇ, 8 ਤੋਂ 10 ਮਹਿਕਮੇ ਸਤਿੰਦਰ ਜੈਨ ਸਾਹਿਬ ਦੇ ਥੱਲੇ ਨੇ। ਬਿਲਕੁਲ ਇੱਕ ਬੰਧੂ ਚੀਫ ਮਿਨਿਸਟਰ ਬਣ ਕੇ ਭਗਵੰਤ ਰਹਿ ਗਿਆ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਉਹ ਭਗਵੰਤ ਮਾਨ ਜੀ, ਤੁਸੀਂ ਕਿੱਡੇ ਕਿੱਡੇ ਸ਼ੇਰ ਬੋਲਦੇ ਹੁੰਦੇ ਸੀ, ਪੰਜਾਬੀਅਤ ਦੀਆਂ ਗੱਲਾਂ ਕਰਦੇ ਸੀ, ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਗੱਲਾਂ ਕਰਦੇ ਸੀ। ਅੱਜ ਇੱਕ ਮੁੱਖ ਮੰਤਰੀਸ਼ਿਪ ਬਚਾਉਣ ਵਾਸਤੇ ਤੁਸੀਂ ਸਾਰਾ ਕੁਝ ਕਿੱਲੀ ਤੇ ਟੰਗ ਦਿੱਤਾ, ਸਾਰੇ ਪੰਜਾਬ ਦੇ ਰਾਈਟ ਸਰੈਂਡਰ ਕਰ ਦਿੱਤੇ ਨੇ ਕੇਜਰੀਵਾਲ ਐਂਡ ਟੀਮ ਨੂੰ। ਇਹ ਸਾਰੀ ਸਕੀਮ ਜਿਹੜੀ ਹੈ ਕੇਜਰੀਵਾਲ ਤੇ ਕੇਜਰੀਵਾਲ ਦੇ ਲੋਕਾਂ ਦੀ ਇੱਕ ਸੋਚ ਨਾਲ ਬਣੀ ਹੈ। ਤਕਰੀਬਨ 40,000 ਕਰੋੜ ਰੁਪਈਆ ਪੰਜਾਬ ਦੇ ਨਾਲ ਲੁੱਟਣਾ, ਮੇਰੇ ਪ੍ਰੈਸ ਦੇ ਵੀਰੋ ਸਮਝ ਲਓ, 40,000 ਕਰੋੜ ਰੁਪਈਆ। ਐਂਡ ਇਹਨਾਂ ਲੋਕਾਂ ਨੇ, ਮੈਂ ਇੱਕ ਤੁਹਾਨੂੰ ਹੋਰ ਸਰਪ੍ਰਾਈਜ਼ਿੰਗ ਚੀਜ਼ ਦੱਸਣਾ ਚਾਹੁੰਦਾ, 10 ਸਾਲ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ ਨੇ ਦਿੱਲੀ ਦੇ। ਮੇਰਾ ਖਿਆਲ ਜੋ ਮੈਨੂੰ ਇਨਫੋਰਮੇਸ਼ਨ ਹੈ, 10 ਸਾਲਾਂ ਚ ਉਹਨਾਂ ਨੇ ਕਿਸੇ ਵੀ ਇੱਕ ਵੀ ਫਾਈਲ ਤੇ ਸਾਈਨ ਨਹੀਂ ਕੀਤੇ। ਇਹ ਸੇਮ ਚੀਜ਼ ਭਗਵੰਤ ਨੇ ਸਿੱਖ ਲਈ। ਪਤਾ ਭਗਵੰਤ ਨੂੰ ਹੈ ਕਿ ਇਹ ਹੁਣ ਅਖੀਰਲੀ ਲੁੱਟ ਹੋ ਰਹੀ ਪੰਜਾਬ, ਪੰਜਾਬ ਦੀ ਆਇਡੈਂਟੀਟੀ ਦੀ ਲੁੱਟ ਹੈ। ਸਾਡੀ ਜਿਹੜੀ ਪਛਾਣ ਹੈ ਸਾਡੀ ਜ਼ਮੀਨ ਦੇ ਨਾਲ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ, ਮੋਦੀ ਸਾਹਿਬ ਨੇ ਪੰਜਾਬੀਆਂ ਦੀਆਂ ਰਗਾਂ ਨੂੰ ਹੱਥ ਪਾਇਆ ਸੀ, ਸਾਡੀਆਂ ਜ਼ਮੀਨਾਂ ਖੋਹ ਕੇ ਅਡਾਨੀ ਤੇ ਅੰਬਾਨੀਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਸੀ, ਇਹ ਨੰਬਰ 2 ਸੇਮ ਪਲਾਨ। ਕਿਸੇ ਪੰਜਾਬੀ ਨੇ ਨਹੀਂ ਕਿਹਾ, ਕਿਸੇ ਕਿਸਾਨ ਨੇ ਨਹੀਂ ਕਿਹਾ ਸਾਨੂੰ ਅਸੀਂ ਜ਼ਮੀਨ ਆਪਣੀ ਦੇਣੀ। ਇਹ ਬਕਾਇਦਾ ਤੌਰ ਪ੍ਰੋਗਰਾਮ ਬਣਿਆ। ਭਗਵੰਤ ਮਾਨ ਨੂੰ ਇਹ ਗੱਲ ਸਮਝ ਆ ਗਈ, ਉਹਨੇ ਇਹਨਾਂ ਨੂੰ ਕਿਹਾ ਜੀ ਤੁਸੀਂ ਵੀ ਫਾਈਲ ਕੋਈ ਨਹੀਂ ਸਾਈਨ ਕੀਤੀ ਤਾਂ ਮੈਂ ਵੀ ਨਹੀਂ ਜੇ ਕਰਨੀ। ਇਸੇ ਗੱਲ ਕਾਰਨ ਤੁਸੀਂ ਵੇਖਿਆ ਜਿਹੜਾ ਪੰਜਾਬ ਡਿਵੈਲਪਮੈਂਟ ਕਾਉਂਸਲ ਇਹਨਾਂ ਨੇ ਬਣਾਇਆ, ਉਹਦੇ ਵਿੱਚ ਚਾਰ ਲੋਕ ਕਿਹੜੇ ਨੇ ਜਿਹੜੇ ਸਾਰੇ ਹੀ ਨਾਨ ਪੰਜਾਬੀ, they have nothing to do with Punjab. ਅੱਜ ਵੇਖੋ ਤਰਾਸਦੀ ਪੰਜਾਬ ਦੀ, ਮੇਰੇ ਵੀਰੋ ਚੰਗੀ ਤਰ੍ਹਾਂ ਸੁਣੋ। ਚੀਫ ਸੈਕਟਰੀ ਨਾਨ ਪੰਜਾਬੀ, ਇੱਥੋਂ ਦਾ ਹੋਮ ਸੈਕਟਰੀ ਨਾਨ ਪੰਜਾਬੀ, ਇੱਥੋਂ ਦਾ director general police non Punjabi, Vaibhav Kumar non Punjabi, Manish Sisodia non Punjabi, Jain Sahib non Punjabi, Vijay Nair non Punjabi. ਆ ਜਿਹੜੇ ਚਾਰ ਬੰਦੇ ਆਏ ਨੇ ਨਾਨ ਪੰਜਾਬੀ, ਤਾਂ ਸਾਰੇ ਰਾਈਟਸ ਚੀਫ ਮਿਨਿਸਟਰ ਕੋਲੋਂ ਵੀ ਲੈ ਲਏ ਨੇ। ਇਸ ਜ਼ਮੀਨਾਂ ਦੇ ਉੱਤੇ ਜੋ ਵੀ ਐਕਟ ਚੇਂਜ ਕਰਨੀ ਹੈ, ਉਹ ਸਾਰੇ ਰਾਈਟਸ ਪਹਿਲੇ ਚੀਫ ਮਿਨਿਸਟਰ ਕੋਲ ਸੀ ਤੇ ਡਿਪਟੀ ਚੇਅਰਮੈਨ ਹੁੰਦਾ ਸੀ ਜਿਹੜਾ ਪੁੱਡਾ ਦਾ ਮਿਨਿਸਟਰ ਸੀ, ਉਹਨੂੰ ਵਿਡਰਾਅ ਕਰ ਲਿਆ।
ਇਹ ਸਾਰੇ ਰਾਈਟ ਦੇ ਦਿੱਤੇ ਨੇ ਸਿਨਹਾ ਸਾਹਿਬ ਨੂੰ, ਕੈਪ ਸਿਨਹਾ ਨੂੰ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਕੈਪ ਸਿਨਹਾ ਦੀ ਵੀ ਜਿਹੜੀ ਰਿਟਾਇਰਮੈਂਟ ਹੈ, ਉਹ 27 ਦੇ ਵਿੱਚ ਹੋ ਰਹੀ। ਤੇ ਤੁਸੀਂ ਇਸ ਚੀਜ਼, ਇਹਨਾਂ ਨੂੰ, ਇਹ ਸਕੈਮਸਟਰਸ ਨੂੰ ਲੱਭੋਗੇ ਕਿੱਥੇ? ਚੰਦ ਲੈਜਿਸਲੇਸ਼ਨਸ ਲੈ ਕੇ ਆਣਾ ਚਾਹੁੰਦੇ ਨੇ, ਉਹਨਾਂ ਕਾਰਨ 2 ਦਿਨ ਦਾ ਸੈਸ਼ਨ ਬੁਲਾਇਆ। ਮੈਂ ਅੱਜ ਹੀ ਆਨਰੇਬਲ ਸਪੀਕਰ ਸੰਧਵਾਂ ਸਾਹਿਬ ਨੂੰ ਇੱਕ ਰਿਕੁਐਸਟ ਲੈਟਰ ਲਿਖ ਕੇ ਘੱਲੀ ਹੈ, ਜਿਹਦੇ ਵਿੱਚ ਉਹਨਾਂ ਨੇ ਮੈਂ ਮੰਗ ਕੀਤੀ ਹੈ ਕਿ ਸੰਧਵਾਂ ਸਾਹਿਬ, ਜਿੱਦਣ ਦੀ ਤੁਹਾਡੀ ਸਰਕਾਰ ਬਣੀ ਆ, 3.5 ਸਾਲ ਹੋ ਚੁੱਕੇ, ਹਰ ਸੈਸ਼ਨ ਦੇ ਵਿੱਚ, ਕਿਉਂਕਿ ਮੈਂ ਲੀਡਰ ਆਫ the opposition ਆ, ਸਾਰਿਆਂ ਨਾਲੋਂ ਵੱਡੀ ਉੱਥੇ ਜਿਹੜੀ ਆਪੋਜੀਸ਼ਨ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਹੈ, ਤੇ ਬਾਕੀ ਆਪੋਜੀਸ਼ਨ ਪਾਰਟੀਆਂ ਵੀ ਜਿੰਨੀਆਂ ਰੂਲਿੰਗ ਪਾਰਟੀ ਦੇ ਖਿਲਾਫ ਹੈ ਨੇ, ਹਰ ਸੈਸ਼ਨ ਵਿੱਚ ਇੱਕ ਗੱਲ ਅਸੀਂ ਸਾਫ਼ ਤੌਰ ਉਹਨਾਂ ਕੋਲ ਮੰਗ ਕਰਦੇ ਰਹੇ ਹਾਂ ਕਿ ਘੱਟ ਤੋਂ ਘੱਟ ਇੱਕ ਦਿਨ ਪੂਰਾ ਲਾਅ ਐਂਡ ਆਰਡਰ ਤੇ ਡਿਸਕਸ ਕਰਨ ਵਾਸਤੇ, ਜੋ ਪੰਜਾਬ ਦੇ ਲਾਅ ਐਂਡ ਆਰਡਰ the situation ਹੈ, ਉਹਦੇ ਬਾਰੇ ਡਿਸਕਸ਼ਨ ਵਾਸਤੇ ਨੇ। ਜਦੋਂ ਵੀ ਬਿਜ਼ਨਸ ਐਡਵਾਈਜ਼ਰੀ ਕਾਉਂਸਲ ਦੀ ਮੀਟਿੰਗ ਹੁੰਦੀ ਰਹੀ ਹੈ, ਹਰ ਦਫਾ ਸਪੀਕਰ ਸਾਹਿਬ ਪ੍ਰੋਮਿਸ ਕਰਦੇ ਰਹੇ ਕਿ ਬਾਜਵਾ ਸਾਹਿਬ, ਮੈਂ ਸਰਕਾਰ ਨਾਲ ਗੱਲ ਕਰਕੇ ਤੁਹਾਨੂੰ ਯਕੀਨ ਦਿਵਾਉਣਾ ਕਿ ਅਸੀਂ ਤੁਹਾਨੂੰ ਪੂਰਾ ਟਾਈਮ ਬਹਿਸ ਦਾ ਦੇਵਾਂਗੇ। ਬਟ ਅਜੇ ਤੱਕ, ਅੱਜ 3.5 ਸਾਲ ਬੀਤਣ ਦੇ ਬਾਵਜੂਦ ਵੀ ਇੱਕ ਵੀ ਦਿਨ ਕਿਤੇ ਲਾਅ ਐਂਡ ਆਰਡਰ the discussion, ਕਿਉਂਕਿ ਲਾਅ ਐਂਡ ਆਰਡਰ ਨਿਰਾ ਲੋਕਾਂ ਦੀ ਜ਼ਿੰਦਗੀ, ਉਹਨਾਂ ਦੇ ਕਾਰੋਬਾਰ ਨਾਲ ਮਹਿਫੂਜ਼ ਹੀ ਨਹੀਂ, ਇੱਥੇ ਲਾਅ ਐਂਡ ਆਰਡਰ ਦੇ ਵਿੱਚ ਵੱਡੇ ਪੈਮਾਨੇ ਤੇ ਜਿਹੜਾ ਡਰੱਗ ਪੰਜਾਬ ਦੇ ਆਲਮੋਸਟ ਹਰ ਘਰ ਦੇ ਵਿੱਚ ਨੌਜਵਾਨ ਬੱਚਿਆਂ ਦੇ ਜ਼ਰੀਏ ਐਂਟਰ ਕਰ ਚੁੱਕੇ, ਇੱਕ ਬਹੁਤ ਹੀ ਭਿਆਨਕ ਉਹ ਸ਼ੇਪ ਲੈ ਚੁੱਕੇ ਹੈ। ਹਰ ਰੋਜ਼ ਤੁਸੀਂ ਵੇਖ ਰਹੇ ਹੋ, ਮੇਰੇ ਕੋਲ ਡਾਟਾ ਹੈ ਜਿਸ ਡਾਟਾ ਦੇ ਮੁਤਾਬਕ ਪਿਛਲੀਆਂ ਸਾਰੀਆਂ ਸਰਕਾਰਾਂ ਹਰ ਸਾਲ ਤਕਰੀਬਨ ਰਿਪੋਰਟਡ ਜਿਹੜੀਆਂ ਜਾਨਾਂ ਜਾ ਰਹੀਆਂ ਡਰੱਗਸ ਨਾਲ, ਉਹ ਹਰ ਸਾਲ ਡਬਲ ਹੋ ਰਹੀਆਂ ਨੇ। ਬਹੁਤ ਸਾਰੀਆਂ ਤੇ ਅਨਰਿਪੋਰਟਡ ਹੀ ਨੇ, ਕਿਉਂਕਿ ਸੋਸ਼ਲ ਟਾਬੂ ਵੀ ਹੈ। ਬਹੁਤ ਸਾਰੇ ਪਰਿਵਾਰਾਂ ਦੇ ਜੀ ਜਿਹੜੇ ਵਿਚਾਰੇ ਡਰੱਗ ਦਾ ਸ਼ਿਕਾਰ ਹੋ ਜਾਂਦੇ ਨੇ, ਉਹ ਸੁਸਾਇਟੀ ਦੀ ਸਾਹਮਣੇ ਰੱਖਦੇ ਹੋਏ ਕਿ ਸੁਸਾਇਟੀ 'ਚ ਸਾਡੇ ਪਰਿਵਾਰ ਦੀ ਬਦਨਾਮੀ ਹੋਣੀ ਹੈ, ਨੌਜਵਾਨ ਬੱਚੀਆਂ ਦੀਆਂ ਸ਼ਾਦੀਆਂ ਨੇ, ਭੈਣਾਂ ਦੀਆਂ ਸ਼ਾਦੀਆਂ, ਉਹ ਬਹੁਤ ਸਾਰੇ ਇਹਦੇ ਤੇ ਪਰਦਾ ਪਾ ਕੇ ਰੱਖਦੇ। ਬਟ ਜਿਹੜੇ ਰਿਪੋਰਟਡ ਪੁਲਿਸ ਕੇਸਿਸ ਨੇ, ਉਹ ਪਿਛਲੇ ਸਾਲ ਨਾਲੋਂ ਇਸ ਸਾਲ ਫੇਰ ਦੂਣੇ। ਇੱਕ ਪਾਸੇ ਕਹਿੰਦੇ ਅਸੀਂ ਜੰਗ ਲੜ ਰਹੇ ਹਾਂ, ਗਰਾਊਂਡ ਦੇ ਉੱਤੇ, ਕਿਉਂਕਿ ਮੈਂ ਵੀ ਆਪਣੇ ਹਲਕੇ ਦੇ ਵਿੱਚ ਅਕਸਰ ਜਾਂਦਾ ਰਹਿੰਦਾ ਐਂਡ ਮੈਂ ਬਕਾਇਦਾ ਤੌਰ ਵਿਦ ਕਨਵਿਕਸ਼ਨ ਇਹ ਗੱਲ ਤੁਹਾਨੂੰ ਕਹਿ ਰਿਹਾ as responsible leader of the opposition ਕਿਸੇ ਪਿੰਡ ਚਲੇ ਜਾਓ, ਕਿਸੇ ਕਸਬੇ ਚਲੇ ਜਾਓ, ਕਿਸੇ ਸ਼ਹਿਰ 'ਚ ਚਲੇ ਜਾਓ, ਇੱਕ ਆਨੇ ਦਾ ਵੀ ਇਹ ਜਿਹੜੀ ਪਰਸੈਪਸ਼ਨਲ ਬੈਟਲ ਹੈ, ਜਿਹਦੇ ਤੇ ਕਰੋੜਾਂ ਰੁਪਏ ਨੇ ਲਗਾ ਦਿੱਤੇ ਪ੍ਰੈਸ ਦੇ ਜ਼ਰੀਏ, ਕੋਈ ਇੱਕ ਆਨੇ ਦਾ ਹੀ ਫਰਕ ਹੈ। Ground reality is completely opposite to what the government is trying to portray. Police has completely failed. ਇਸ ਗੱਲ ਕਾਰਨ ਫੇਲ ਹੋਈ ਹੈ ਕਿ ਜਿੰਨੀਆਂ ਇਸ ਟਾਈਮ ਪੋਸਟਿੰਗਸ ਹੋ ਰਹੀਆਂ ਨੇ SHOs ਦੀਆਂ, DSPs ਦੀਆਂ, ਉਹ ਹਲਕਾ ਇੰਚਾਰਜਸ ਤੇ MLAs ਤੇ ਮਿਨਿਸਟਰਸ ਦੇ ਕਹਿਣ ਤੇ ਹੋ ਰਹੀਆਂ। ਪੁਲਿਸ ਦੇ ਬਹੁਤ ਸਾਰੇ ਕਰਮਚਾਰੀ ਜਿਹੜੇ ਨੇ ਡਾਇਰੈਕਟਲੀ ਇਹਨਾਂ ਲੋਕਾਂ ਦੇ ਨਾਲ ਇਨ ਟੱਚ ਨੇ। ਮੇਰਾ ਇਹ ਮੰਨਣਾ ਹੈ, ਭਾਵੇਂ ਮੈਕਸੀਕੋ ਦੀ ਗੱਲ ਕਰ ਲਓ, ਭਾਵੇਂ ਕੋਲੰਬੀਆ ਦੀ ਗੱਲ ਕਰ ਲਓ, ਕਿਸੇ ਦੇਸ਼ 'ਚ ਜਿੱਥੇ ਡਰੱਗ ਵਿਕਦਾ, ਜਿੰਨਾ ਚਿਰ ਡਾਇਰੈਕਟਲੀ ਪੋਲੀਟੀਕਲ ਲੀਡਰਸ਼ਿਪ ਅਤੇ ਪੁਲਿਸ ਦੀ ਲੀਡਰਸ਼ਿਪ ਇਹ ਡਰੱਗ ਡੀਲਰਸ ਦਾ ਸਾਥ ਨਹੀਂ ਦਿੰਦੇ, ਕਦੀ ਵੀ ਡਰੱਗ ਜਿਹੜਾ ਅਨਇੰਟਰਪਟਡ ਬੇਖੌਫ ਵਿਕ ਨਹੀਂ ਸਕਦਾ। ਇਹ ਨਹੀਂ ਮੈਂ ਕਹਿੰਦਾ ਦੁਨੀਆ ਭਰ ਚ ਵਿਕਦਾ, ਬਟ ਜਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਅਨਇੰਟਰਪਟਡ, ਬਿਨਾਂ ਖੌਫ, ਬਿਨਾਂ ਡਰ ਤੋਂ ਡਰੱਗ ਵਿਕ ਰਿਹਾ ਤੇ ਸਾਡੀਆਂ ਬਿਲਕੁਲ ਨੌਜਵਾਨ ਬੱਚੇ ਤਬਾਹ ਹੋ ਰਹੇ ਨੇ। ਬਹੁਤ ਸਾਰੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਮੈਂ ਆਪਣੇ ਲੋਕਾਂ ਨਾਲ ਗੱਲ ਕੀਤੀ ਹੈ ਕਿ ਬੱਚੇ ਬਾਹਰ ਕਿਉਂ ਭੇਜਦੇ ਹੋ, ਤੁਹਾਡਾ ਇੱਥੇ ਕਾਰੋਬਾਰ ਚੰਗਾ, ਤੁਹਾਡੇ ਕੋਲ ਜ਼ਮੀਨ ਹੈ, ਕਈ ਸਰਕਾਰੀ ਨੌਕਰੀਆਂ 'ਚ ਨੇ। ਉਹ ਕਹਿੰਦੇ ਜੀ ਕਿ ਸਾਨੂੰ ਤੇ ਆਪਣੇ ਬੱਚਿਆਂ ਦਾ ਇਹੀ ਫਿਕਰ ਕਿ ਅਜੇ ਤੱਕ ਡਰੱਗ ਤੋਂ ਬਚਿਆ, ਇੱਥੇ ਰਹਿ ਗਿਆ ਸਾਲ 2 ਸਾਲ 'ਚ ਇਹਦੇ ਕਾਬੂ ਨਾ ਕਿਤੇ ਚੜ੍ਹ ਜੇ ਤੇ ਉਹ ਬਾਹਰ ਜਾ ਲੈ। ਇੱਕ ਬਹੁਤ ਵੱਡਾ ਪੰਜਾਬ ਦੇ ਵਿੱਚ ਇਹ ਇੱਕ ਕਾਰਨ ਹੈ। ਨੰਬਰ 2, ਗੈਂਗਸਟਰਸ ਦੀ ਗੱਲ ਮੈਂ ਇੱਥੇ ਕਹਿਣਾ, ਤੁਸੀਂ ਵੇਖੋ ਕੱਲ ਅਬੋਹਰ ਦੇ ਵਿੱਚ ਜਿਹੜਾ ਇਨਸੀਡੈਂਟ ਹੋਇਆ, ਉਹ ਇੱਕ ਇਹੋ ਜਿਹੇ ਗੈਂਗਸਟਰ ਦਾ ਨਾਂ ਲੱਗਾ ਜਿਹੜਾ ਕਿਸੇ BJP rule state ਦੇ ਵਿੱਚ ਬੈਠਾ ਹੈ। ਇਸ ਤੋਂ ਪਹਿਲੇ ਕੁਝ ਸਾਡੇ ਜ਼ਿਲ੍ਹੇ 'ਚ ਕਿਲਿੰਗਸ ਹੋਈਆਂ ਨੇ, ਉਹ ਵੀ ਗੈਂਗਸਟਰਸ ਨਾਲ ਜੁੜੀਆਂ, ਉਹ ਵੀ ਇੱਕ BJP rule state ਦੇ ਵਿੱਚ ਅਸਾਮ 'ਚ ਬੈਠਾ ਹੈ। ਬਿਲਕੁਲ ਲੋਕਾਂ ਨੂੰ ਕੋਈ ਡਰ ਨਹੀਂ, ਕੋਈ ਖੌਫ ਨਹੀਂ। ਮੈਂ ਬਹੁਤ ਸਾਰੇ ਕੇਸਿਸ ਇਹੋ ਜਿਹੇ ਮੈਨੂੰ ਜਾਣਕਾਰੀ ਹੈ ਜਿਨ੍ਹਾਂ ਦੇ ਵਿੱਚ ਜਦੋਂ ਗੈਂਗਸਟਰਸ ਦੀਆਂ ਧਮਕੀਆਂ ਆਈਆਂ ਨੇ, ਉਹ ਪੁਲਿਸ ਅਫਸਰਾਂ ਨੂੰ ਮਿਲੇ ਨੇ, ਉਹਨਾਂ ਨੇ ਆਪਣੀ ਬੇਨਤੀ ਜਾ ਕੇ ਸਿਕਿਉਰਿਟੀ ਦੀ ਰੱਖੀ ਹੈ। ਉਹਨਾਂ ਨੂੰ ਕਈਆਂ ਨੂੰ ਇਹ ਗੱਲ ਕਹੀ ਗਈ ਹੈ ਕਿ ਜਾਂ ਤੇ ਆਪ ਨਿਬੇੜ ਲਓ ਤੇ ਜੇ ਨਹੀਂ ਨਿਬੜਦੀ ਤਾਂ ਸਾਨੂੰ ਦੱਸੋ, ਅਸੀਂ ਨਿਬੇੜ ਦਿੰਦੇ। ਇਸ ਕਿਸਮ ਦੇ ਹਾਲਾਤ ਨੇ। ਸੋ ਮੈਂ ਬਕਾਇਦਾ ਤੌਰ ਸਪੀਕਰ ਸਾਹਿਬ ਨੂੰ, ਦੋ ਬਹੁਤ ਵੱਡੇ ਇਨਸੀਡੈਂਟਸ ਹੋਏ ਨੇ। ਕੱਲ੍ਹ ਹੀ ਇੱਕ ਮਾਲਵੇ ਦਾ ਬਹੁਤ ਮਸ਼ਹੂਰ ਬਿਜ਼ਨਸਮੈਨ ਵੀ ਹੈ, ਬਹੁਤ ਵੱਡੀ ਟੇਲਰਿੰਗ ਦੀ ਉਹਨਾਂ ਦੀ ਦੁਕਾਨ ਵੇਅਰ ਅਬੋਹਰ ਦੇ ਵਿੱਚ ਸ਼ਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। 5-4 ਜ਼ਿਲ੍ਹੇ ਜਿਹੜੇ ਨੇ ਮਾਲਵੇ ਦੇ, ਉਹ ਸਾਰੇ ਹੀ ਨੌਜਵਾਨ ਬੱਚੇ, ਚੰਗੇ ਭਲੇ ਲੋਕ ਜਿਹੜੇ ਸੀ, ਆਪਣੀ ਟੇਲਰਿੰਗ ਉੱਥੋਂ ਕਰਾਉਂਦੇ। ਇੱਕ ਬੜਾ ਮਸ਼ਹੂਰ ਨਾਂ ਸੀ। ਦਿਨ ਦਿਹਾੜੇ ਕਤਲ ਜਿਹੜਾ ਬੜੀ ਦੂਰ ਤੱਕ ਜਾਂਦਾ। ਇਸ ਤੋਂ ਪਹਿਲੇ ਡਾਕਟਰ ਕੰਬੋਜ ਨੇ, ਜਿਨ੍ਹਾਂ ਦੀ ਲੜਕੀ ਵੀ ਇੱਕ ਪੰਜਾਬ ਦੀ ਫਿਲਮ ਐਕਟ੍ਰੈਸ ਹੈ ਪੰਜਾਬੀ ਮੂਵੀਜ਼ ਦੀ, ਉਹ ਵੀ ਗੋਲੀ ਦਾ ਸ਼ਿਕਾਰ ਹੋਏ ਮੋਗੇ ਦੇ ਕਿਸੇ ਕ੍ਰਿਟੀਕਲ ਹਾਲਤ 'ਚ ਹਸਪੀਟਲ 'ਚ ਪਏ। ਹਰ ਰੋਜ਼ ਬੇਖੌਫ ਇਨਸੀਡੈਂਟਸ ਹੋ ਰਹੇ। ਬਿਲਕੁਲ ਪੰਜਾਬ ਪੁਲਿਸ ਤੇ ਪੰਜਾਬ ਦੀ ਸਰਕਾਰ ਜਿਹੜੀ, ਇਹਨਾਂ ਨੂੰ ਕੁਝ ਪਤਾ ਨਹੀਂ ਕਿ ਕਿੱਥੋਂ ਕੀ ਹੋ ਰਿਹਾ ਤੇ ਕੀ ਹੋਣਾ ਆਉਂਦੇ ਟਾਈਮ। ਸਾਨੂੰ ਖਦਸ਼ਾ ਹੈ, ਜਿਉਂ-ਜਿਉਂ ਇਲੈਕਸ਼ਨ ਕੋਲ ਆਣੀ, ਗਵਰਨਮੈਂਟ ਦਾ ਕੰਟਰੋਲ ਅਫਸਰਾਂ ਤੇ ਹੋਰ ਕਮਜ਼ੋਰ ਹੁੰਦਾ ਜਾ ਰਿਹਾ, ਉਹਦੇ ਨਾਲ ਲਾਅ ਐਂਡ ਆਰਡਰ ਦੀ ਹੋਰ ਸਿਚੁਏਸ਼ਨ ਜਿਹੜੀ ਹੈ ਬਹੁਤ ਸਾਰੀ ਸੀਰੀਅਸ ਹੁੰਦੀ ਜਾ ਰਹੀ। ਇਸ ਗੱਲ ਕਾਰਨ ਮੈਂ 2 ਦਿਨ ਦਾ ਰਿਕੁਐਸਟ ਕੀਤੀ ਹੈ ਕਿ ਇਸ ਸੈਸ਼ਨ ਦੇ ਵਿੱਚ 10 ਤੇ 11 ਨਾਲ ਤੁਸੀਂ 12 ਤੇ 13 ਜੋੜੋ, ਇੱਕ ਤੇ ਲਾਅ ਐਂਡ ਆਰਡਰ ਤੇ।